ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਏ? ਨਵੇਂ ਵਲੌਗ ਦੇ ਵਿੱਚ ਸ਼ੁਰੂਆਤ ਏ। ਕਾਫ ਸ਼ੈੱਡ 'ਚ ਫਿਰਦੇ ਆਂ, ਕਾਫ ਸ਼ੈੱਡ ਤਿਆਰ ਕਰਦੇ ਪਏ ਆਂ। ਟਰਫ ਵਗੈਰਾ ਧੋਤੇ ਸੀ ਮੈਂ, ਮੈਂ ਤੇ ਕੁੜੀ ਨੇ ਟਰਫ ਤੇ ਵਗੈਰਾ ਅਸੀਂ ਲਾਹ ਕੇ ਧੋਤੇ ਸੀ, ਗੰਦੇ ਬੜੇ ਹੋਏ ਸੀ, ਇਹ 'ਚ ਹਰਿਆਵਲ ਜਿਹੀ ਜੰਮੀ ਸੀ ਪਾਣੀ ਕਰਕੇ। ਤੇ ਤੁਹਾਨੂੰ ਮੈਂ ਠੰਡ ਵਖਾਨਾ, ਰੁਕ ਜਾਓ। ਕਰ ਰਹੇ ਹੋ ਚੈੱਕ ਪਹਾੜਾਂ ਤੇ ਬਰਫ਼? Newzealand ਦੇ ਸਾਊਥ ਆਈਲੈਂਡ ਦੇ ਵਿੱਚ ਜਿੱਥੇ ਅਸੀਂ ਆਂ, ਇੱਥੇ ਸਾਡੇ ਬਹੁਤ ਜ਼ਿਆਦਾ ਬਰਫ਼ ਪਈ ਐ। ਕੋਈ 3-4 ਦਿਨ ਹੋ ਗਏ ਲਗਾਤਾਰ ਬਰਫ਼ ਪੈਣ ਦੀ। ਸਾਡੇ ਫਾਰਮ ਤੇ ਬਚਾਅ ਵੇ, ਕਿਉਂਕਿ ਸਾਡਾ ਫਾਰਮ ਬਿਲਕੁਲ ਸਮੁੰਦਰ ਦੇ ਲਾਗੇ ਵੇ। ਪਰ ਰਨ ਆਫ ਤੇ ਅੱਜ ਸਵੇਰੇ ਗਏ ਸੀ ਅਸੀਂ ਤੇ ਉੱਥੇ ਤੇ ਬੜੀ ਬਰਫ਼। ਉਸ ਤੋਂ ਬਾਅਦ ਮੈਂ ਫਾਰਮ ਤੇ ਆ ਕੇ ਲੰਚ ਕੀਤਾ, ਲੰਚ ਬ੍ਰੇਕ ਤੇ ਚਲਾ ਗਿਆ ਸੀ। ਤੇ ਹੁਣ ਬਸ ਟਰਫ ਮੈਂ ਦੁਬਾਰਾ ਫਿਕਸ ਕਰਨਾ ਤੇ ਆਜੋ ਤੁਹਾਨੂੰ ਵਖਾਨਾ ਵਾਂ। ਤੇ ਬਾਕੀ ਆਪਣੇ ਟਰਫ ਲੱਗ ਗਏ ਨੇ ਤੇ ਆਹ ਵੀ ਸਾਰੇ ਮੈਂ ਲਾ ਤੇ, ਤੇ ਉਧਰ ਵਾਲੇ ਪੈਨ ਦੇ ਵਿੱਚ ਵੀ ਮੈਂ ਲਾ ਤੇ ਸਾਰੇ। ਚਾਰ ਮੇਰੀ ਆ ਗੱਡੀ ਜਿਹਦੇ ਪਿੱਛੇ ਪਏ ਨੇ, ਉਹ ਉੱਥੇ ਲੱਗਣੇ ਨੇ ਸ਼ੈੱਡ ਦੇ ਲਾਗੇ, ਬੌਬੀ ਕਾਫ ਜਿਹੜੇ ਪੈਨ ਨੇ, ਉਧਰ ਨੂੰ ਚੱਲਿਆ ਮੈਂ, ਆਜੋ। ਮਿੱਤਰੋ, ਇਹ ਮੇਰਾ 2-3 ਦਿਨਾਂ ਬਾਅਦ ਦੀ ਵੀਡੀਓ ਐ। ਉਹੀ ਵੀਡੀਓ ਮੈਂ ਕੰਟੀਨਿਊ ਕਰਨ ਲੱਗਾ, ਪਰ ਇਹ ਦੂਸਰੇ ਫਾਰਮ ਦੀ ਐ, ਜਿੱਥੇ ਮੈਂ ਪਹਿਲਾਂ ਕੰਮ ਕਰਦਾ ਸੀ ਨਾ। ਇਹ ਹਿਡਨ ਦਾ ਰਨ ਆਫ ਐ। ਅੱਜ ਮੈਂ ਇੱਧਰ ਆਇਆ ਵਾਂ। ਠੰਡ ਚੈੱਕ ਕਰੋ ਤੁਸੀਂ ਲਾਗੇ ਲਾਗੇ, ਬੜੀ ਠੰਡ ਪੈ ਰਹੀ ਇੱਥੇ। ਹੋ ਕੀ ਰਿਹਾ ਕਿ ਜਿਹੜੇ ਬੌਸ ਹੋਣਾਂ ਦਾ ਦੂਸਰਾ ਫਾਰਮ ਐ ਨਾ, ਉਹਨਾਂ ਨੇ ਪੁਰਾਣੇ ਕਾਲਰ ਲਾਹ ਕੇ, ਆਹ ਪਏ ਪੁਰਾਣੇ ਕਾਲਰ, ਇਹਨਾਂ ਨੇ ਨਵੇਂ ਲਾ ਦਿੱਤੇ ਨੇ ਆ HALTER। ਇਹ ਜਿਹੜੇ ਨੇ ਨਾ ਕਾਲਰ, ਇਹਨਾਂ ਦੀ ਖਾਸੀਅਤ ਐ ਕਿ ਜਿਵੇਂ ਬ੍ਰੇਕ ਫੈਂਸਿੰਗ ਨਹੀਂ ਕਰਨੀ ਪੈਂਦੀ ਹੈਗੀ, ਤੇ ਇਹਦੇ ਨਾਲ ਇਹ ਫੋਨ ਦੇ ਉੱਤੇ ਹੀ ਫੈਂਸਿੰਗ ਹੋ ਜਾਂਦੀ, ਜਿੰਨਾ ਤੁਸੀਂ ਘਾਹ ਦੇਣਾ। ਇਹ ਬੜੇ ਵਧੀਆ ਨੇ, ਇਹ ਨਵੇਂ ਨੇ, ਮਹਿੰਗੇ ਬੜੇ ਨੇ, ਪਰ ਬੌਸ ਹੋਣਾਂ ਨੇ ਲਵਾਏ ਨੇ। ਮੈਂ ਕਿਹਾ ਤੁਹਾਨੂੰ ਵਖਾਨਾ ਵਾਂ। ਬਾਕੀ ਉਧਰ ਚੈੱਕ ਕਰੋ ਤੁਸੀਂ ਸੀਨਰੀ ਵਗੈਰਾ, ਬਹੁਤ ਸੋਹਣੀ ਆਉਂਦੇ ਪਏ ਨੇ। ਤੇ ਮੁੰਡਾ ਗਾਵਾਂ ਲੈ ਕੇ ਆਉਂਦਾ ਪਿਆ ਤੇ ਫਿਰ ਇੱਥੇ ਕਾਲਰ ਪਾਉਣੇ ਤੇ ਮੈਂ ਬਣਾਵਾਂਗਾ ਵੀਡੀਓ ਦੀ। ਮੈਂ ਵੇਟ ਕਰ ਰਿਹਾ, ਮੈਂ ਕਿਹਾ ਤੁਹਾਨੂੰ ਦੱਸ ਦੇਵਾਂ ਗਾਵਾਂ ਦੀ। ਇੱਥੇ ਯਾਰਡ 'ਚ ਗਾਵਾਂ ਆਉਣੀਆਂ ਨੇ, ਸਾਰੇ ਯਾਰਡ ਨੇ। ਉਹ ਸਾਹਮਣੇ ਬਰਫ਼ ਚੈੱਕ ਕਰ ਰਹੇ ਹੋ, ਚੰਗੀ ਬਰਫ਼ ਪੈ ਰਹੀ ਐ। ਬਾਕੀ ਐਵੇਂ ਆਉਂਦੇ ਨੇ ਡੱਬਿਆਂ 'ਚ ਨਵੇਂ ਕਾਲਰ। 400 ਗਾਵਾਂ ਨੂੰ ਕੱਲ੍ਹ ਪਾਏ ਸੀ ਇਹਨਾਂ ਨੇ। ਬੀਰਾਂ ਬੂਰਾਂ ਖੁੱਲ੍ਹੀਆਂ ਪਈਆਂ ਇੱਥੇ, ਫਿਨਿਸ਼ ਕਰਕੇ ਨਾ ਬੀਰਾਂ ਬੂਰਾਂ ਪੀਤੀ ਹੋਣੀ ਆ। ਮੈਂ ਕਿਹਾ ਮਾੜਾ ਜਿਹਾ ਦੱਸ ਦੇਵਾਂ, ਇਹ ਕਾਲਰ ਮੇਨਲੀ ਜਿਹੜੇ ਓਲਫਲੈਕਸ ਕਾਲਰ ਨੇ, ਆਹ ਵਾਲੇ ਕਾਲਰ, ਇਹਨਾਂ ਨਾਲੋਂ ਜ਼ਿਆਦਾ ਕਾਰਗਰ ਦੱਸੇ ਗਏ ਨੇ ਮੇਟਿੰਗ ਵਾਸਤੇ, ਮਤਲਬ ਗਾਵਾਂ ਜਦੋਂ ਹੀਟ 'ਚ ਆਉਂਦੀਆਂ ਉਹਨਾਂ ਨੂੰ ਪਿਕ ਕਰਨ ਵਾਸਤੇ।
ਤੇ ਫੈਂਸਿੰਗ ਨਹੀਂ ਕਰਨੀ ਪੈਂਦੀ ਤੇ ਗਾਵਾਂ ਸ਼ੈੱਡ ਤੇ ਵੀ ਆਪ ਹੀ ਚਲੀਆਂ ਜਾਂਦੀਆਂ। ਮਿਲਕਿੰਗ ਵਾਸਤੇ ਤੁਹਾਨੂੰ ਗਾਵਾਂ ਲੈ ਕੇ ਨਹੀਂ ਜਾਣੀਆਂ ਪੈਂਦੀਆਂ। ਤੇ ਐਵੇਂ ਦੀਆਂ ਚੀਜ਼ਾਂ ਨੇ, ਥੋੜ੍ਹੇ ਮਹਿੰਗੇ ਨੇ ਪਰ ਕਮ ਪੂਰਾ ਹੁੰਦਾ ਇਹਨਾਂ ਦਾ। ਉਹ ਪੈ ਗਏ ਜੇ ਨਵੇਂ ਕਾਲਰ, ਵੇਖਣ ਡਏ ਓ? ਆ ਜੇ ਇਹਨਾਂ ਨੂੰ ਸਾਰਿਆਂ ਨੂੰ ਪਾ ਤੇ ਨੇ। ਹੁਣ ਮੈਂ ਇਹਨਾਂ ਨੂੰ ਪੈਡਕ 'ਚ ਛੱਡਣ ਆਇਆ। ਬੀਟ ਬ੍ਰੇਕ ਦਿੱਤਾ ਇਹਨਾਂ ਨੂੰ, ਫੋਡਰ ਬੀਟ ਬ੍ਰੇਕ। ਤੇ ਇੱਧਰ ਸਾਰੀ ਕੰਟਰੀ ਆ, ਕਿਸੇ ਨੇ ਘਰ ਪਾਇਆ ਨਵਾਂ ਹੀ ਅਜੇ ਪਹਾੜ ਤੇ। ਚੈੱਕ ਕਰੋ ਬਰਫ਼ ਬੁਰਫ਼। ਹੇਡਨ ਲੈ ਕੇ ਆਉਂਦਾ ਪਿਆ ਵੇ। ਇੱਕ ਮਿੰਟ, ਮੈਂ ਇਹਨਾਂ ਨੂੰ ਜ਼ਰਾ ਬੰਦ ਕਰ ਦੇਵਾਂ, ਫਿਰ ਵੇਹਨਾ। ਇਹਨਾਂ ਨੂੰ ਬੰਦ ਕਰ ਦਿੱਤਾ, ਹੌਟ ਨੇ ਪਰਲੇ ਬੰਨੇ, ਫੋਡਰ ਬ੍ਰੇਕ ਤੇ ਨੇ ਇਸ ਟਾਈਮ। ਤੇ ਆਪਾਂ ਹੁਣ ਚੱਲੇ ਆਂ ਉੱਧਰ। ਚੈੱਕ ਕਰੋ ਤੁਸੀਂ ਸੀਨਰੀ। ਆਏ ਓਏ, ਇਸ ਫਾਰਮ ਦੀ ਇੱਕ ਗੱਲ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਮੈਂ ਮਿਸ ਕਰਾਂਗਾ ਇੱਥੋਂ ਦੀ ਸੀਨਰੀ। ਸੀਨਰੀ ਚੈੱਕ ਕਰੋ ਤੁਸੀਂ ਪਿੱਛੇ, ਖਤਰਨਾਕ ਸੀਨਰੀ। ਇਹ ਸਾਰੀਆਂ ਹੀਫਰਾਂ ਹੀ ਹੀਫਰਾਂ ਹੋ ਗਈਆਂ ਨੇ ਤੇ ਹੁਣ ਆਪਾਂ ਚੱਲੇ ਆਂ ਗਾਵਾਂ ਕਰਨ, ਉਸ ਤੋਂ ਬਾਅਦ ਘਰੇ ਚੱਲ ਜਾਣਾ। ਆਹ 2-3 ਦਿਨ ਦਾ ਜੋੜ ਜੋੜ ਕੇ ਪਾ ਦਾਂਗਾ। ਸ਼ਾਮ ਦੇ 5:30 ਵੱਜ ਗਏ ਨੇ ਤੇ ਮੈਂ ਹੁਣ ਜਾ ਰਿਹਾ ਘਰ ਨੂੰ। ਹਨੇਰਾ ਪੈਂਦਾ ਜਾਂਦਾ, ਤੁਸੀਂ ਵੇਖ ਸਕਦੇ ਹੋ। ਤੇ ਮੈਂ ਫਿਨਿਸ਼ ਕਰ ਦਿੱਤਾ ਸੀ, ਸਾਰੀਆਂ ਗਾਵਾਂ ਨੂੰ ਕਾਲਰ ਪਾ ਤੇ। ਲੇਟ ਬੜੀ ਹੋ ਗਈ, ਫਿਰ ਮੀਂਹ ਪੈਣ ਲੱਗ ਪਿਆ ਤੇ ਬੌਸ ਕਹਿੰਦਾ ਤੂੰ ਨਿਕਲ ਜਾ ਫਟਾਫਟ, ਇਹ ਤੋਂ ਪਹਿਲਾਂ ਮੀਂਹ ਜ਼ਿਆਦਾ ਤੇਜ਼ ਹੋ ਜੇ। ਤੇ ਮੈਂ ਹੁਣ ਚੱਲਿਆ ਵਾਂ, ਘਰ ਨੂੰ ਜਾ ਰਿਹਾ ਵਾਂ, ਤੁਸੀਂ ਵੇਖ ਸਕਦੇ ਹੋ। ਤੇ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਮਿਲਦਾ, ਉਦੋਂ ਤੱਕ ਲਈ ਵੀਡੀਓ ਪੂਰੀ ਵੇਖੀ ਤੇ ਬਹੁਤ ਬਹੁਤ thank you. ਤੇ ਅਗਲੀ ਵੀਡੀਓ ਦੇ ਵਿੱਚ ਮਿਲਦੇ ਆਂ। ਆਹ ਵੀਡੀਓ ਥੋੜ੍ਹੀ ਜਿਹੀ ਬੇਕਾਰ ਹੈ ਕਿਉਂਕਿ 2-3 ਦਿਨਾਂ ਦੇ ਵਿੱਚ ਮੈਂ ਬਣਾਈ ਹੈ ਇੱਧਰ ਉੱਧਰ ਜੋੜ ਜਾੜ ਕੇ। ਤੇ ਮੈਂ ਮੇਕ ਸ਼ੋਰ ਕਰਾਂਗਾ ਅਗਲੀਆਂ ਵੀਡੀਓ ਦੇ ਉੱਤੋਂ ਮੈਂ ਪ੍ਰੋਪਰ ਤੁਹਾਨੂੰ ਸਾਰੀ ਮਤਲਬ ਪ੍ਰੋਪਰ ਵਧੀਆ ਵੀਡੀਓ ਬਣਾਵਾਂ, ਜਿਵੇਂ ਮੈਂ ਪਹਿਲਾਂ ਬਣਾਉਂਦਾ ਸੀ ਫਾਰਮ ਤੇ। ਅਜੇ ਥੋੜ੍ਹਾ ਜਿਹਾ ਮੈਸੀ ਚੱਲ ਰਿਹਾ, ਕਦੀ ਮੈਂ ਕਿਸੇ ਫਾਰਮ ਤੇ ਹੁੰਨਾ ਵਾਂ, ਕਦੀ ਮੈਂ ਕਿਸੇ ਰਨ ਆਫ ਤੇ ਹੁੰਨਾ ਵਾਂ। ਅੱਜ ਮੈਂ ਹੇਡਨ ਦੇ ਰਨ ਆਫ ਤੇ ਆਇਆ ਸੀ, ਸਵੇਰੇ ਮੈਂ ਪਰਲੇ ਵੱਡੇ ਰਨ ਆਫ ਤੇ ਗਿਆ ਸੀ ਜਿੱਥੇ 6500 ਗਾਵਾਂ ਨੇ। ਤੇ ਬਸ ਐਵੇਂ ਹੀ ਹੈ। ਤੇ ਬਾਕੀ ਅਗਲੀ ਵੀਡੀਓ ਦੇ ਵਿੱਚ ਮਿਲਦੇ ਆਂ, ਤੇ ਉਦੋਂ ਤੱਕ ਲਈ ਬਹੁਤ ਬਹੁਤ thank you. ਤੇ ਚੰਗਾ ਜੀ, ਬਾਏ, ਸਤਿ ਸ਼੍ਰੀ ਅਕਾਲ।